ਸੰਦੀਪ ਤੂੰ ਬਹਾਨੇ ਨਾ ਲਾ, ਇਹ ਤੁਸੀਂ ਘਰੋਂ ਹੀ ਸਲਾਹ ਕਰਕੇ ਇਹਨੂੰ ਖੜਿਆ ਵਾ, ਉਦਾਂ ਨਹੀਂ ਤੁਸੀਂ ਖੜਨਾ। ਐਵੇਂ ਔਖੇ ਹੋ ਕੇ ਗਏ ਜੀ ਉੱਥੋਂ, ਮੈਂ ਇਹਨਾਂ ਨੂੰ ਛੱਡ ਆਏ ਜੇ ਤੇ ਹੁਣ ਆਣ ਕੇ ਬਹਾਨੇ ਲਾਉਣ ਡੇ ਵੇ, ਫੋਨ ਆਇਆ ਵਾ। ਇਹ ਝੂਠ ਕਹਿਣ ਡੇ ਸਾਰਾ, ਤੁਸੀਂ ਗੱਲਾਂ ਬਣਾ ਨਾ ਦੱਸਣ ਡੇ ਜੇ ਮੈਨੂੰ ਨਜਾਇਜ਼ ਹੀ। ਖਬਰਦਾਰ ਜੇ ਆਪਣੀ ਮਰਜ਼ੀ ਕੀਤੀ ਤੇ ਮੇਰੇ ਪੁੱਛੇ ਤੋਂ ਬਗੈਰ ਕਿਤੇ ਗਏ ਨਾ ਤੇ ਵੇਖੀ ਸਹੀ। ਤੇ ਮੇਰੇ ਗੱਲ ਸੁਣ, ਮੁੰਡਾ ਨਹੀਂ ਮੇਰੇ ਕੋਲ ਸਾਂਭਿਆ ਜਾਂਦਾ।
ਅੱਛਾ, ਮੁੰਡਾ ਕਿਉਂ ਨਹੀਂ ਸਾਂਭਿਆ ਜਾਂਦਾ? ਉਦਾਂ ਕਹਿੰਦੇ ਮੈਨੂੰ ਮੁੰਡਾ ਚਾਹੀਦਾ ਵਾ, ਇੱਕ ਸਾਂਭਿਆ ਨਹੀਂ ਜਾਂਦਾ।
ਨਹੀਂ ਤੇ ਮੁੰਡਾ ਮੈਂ ਮੁੰਡਾ ਮੈਨੂੰ ਚਾਹੀਦਾ ਆ, ਮੈਂ ਕਹਿੰਨੀ ਚਾਹੀਦਾ ਵਾ, ਪਰ ਸਾਂਭੋ ਆਪੋ ਆਪਣੇ ਨਿਆਣੇ।
ਤੇ ਸਾਂਭਣਾ ਕਿਉਂ ਫਿਰ ਤੁਸੀਂ ਦਾਦੀ ਕਾਹਦੇ ਲਈ ਆ?
ਤੁਸੀਂ ਇੱਕ ਵਾਰੀ ਨਹੀਂ ਵਿਚਾਰੀ ਨੂੰ ਘਲਾਇਆ ਪਿੰਡ।
ਸੰਦੀਪ, ਸਿਆਣੇ ਅੱਗੇ ਨਾ ਜਿਆਦਾ ਬੋਲੀਦਾ ਨਹੀਂ ਹੋਈਦਾ। ਸਾਰੀ ਉਮਰ ਉਹਨੇ ਪੇਕੇ ਕੱਟੀ ਆ।
ਤੇ ਭੂਆ ਜੀ, ਫਿਰ ਤੁਸੀਂ ਕਹਿਣਾ ਵਾ ਕਿ ਸੰਦੀਪ ਬੋਲਦੀ ਆ, ਤੁਸੀਂ ਵੀ ਤੇ ਆਪਣੇ ਪੇਕੇ ਬੈਠੇ ਆ ਨਾ।
ਵੇਖਾਂ
ਅੱਛਾ, ਮੇਰੇ ਚੁੱਭਦਾ ਤੈਨੂੰ ਪੇਕੇ ਬੈਠੀ ਦਾ?
ਗੱਲਾਂ ਵੇਖ ਤੂੰ ਕਰਦੀ।
ਤੇ ਫਿਰ ਉਹਨੂੰ ਕਿੱਦਾਂ ਕਹੀ ਜਾਂਦੇ ਤੁਸੀਂ? ਖਲਾਰਾ ਕਿੱਦਾਂ ਪਿਆ ਵਾ, ਅਗੋਂ ਵੀ ਅੰਦਰ ਸੁੱਤਾ ਵਾ, ਭੂਆ ਜੀ ਵੀ ਸੁੱਤੇ ਆ।
ਸੰਦੀਪ ਆ ਗਏ ਜੇ?
ਆ ਜਾਓ ਮੰਮੀ। ਆ ਗਏ ਹਾਂਜੀ, ਹੁਣੇ ਅਜੇ ਕੱਪੜੇ ਬਦਲੇ ਆ।
ਆ ਗਈ ਆ? ਬੜਾ ਚਿਰ ਲਾਤਾ ਤੇ।
ਚਿਰ ਮੰਮੀ ਤੁਹਾਨੂੰ ਪਤਾ ਹੀ ਫਿਰ ਲੱਗ ਹੀ ਜਾਂਦਾ ਵਾ, ਦਵਾਈ ਤੇ ਟਾਈਮ ਲੱਗ ਗਿਆ ਉੱਥੇ।
ਕੀ ਕਹਿੰਦਾ ਡਾਕਟਰ ਫਿਰ?
ਮੰਮੀ ਉਹ ਤਾਂ ਕਹਿਣ ਡੇ ਠੀਕ ਠਾਕ ਹੀ ਆ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ ਦੋ
ਤੇ ਦਵਾਈ ਦੇਤੀ ਉਹਨਾਂ ਨੇ ਪੰਦਰਾਂ ਦਿਨਾਂ ਦੀ, ਕਹਿਣ ਡੇ ਸੀ ਪੰਦਰਾਂ ਦਿਨਾਂ ਨੂੰ ਫੇਰ ਚੈੱਕ ਕਰਾ ਲਿਓ ਇੱਕ ਵਾਰੀ।
ਚੱਲ ਵਧੀਆ, ਦਵਾਈ ਦੂਈ ਲੈ ਆਉਣੀ ਸੀ ਨਾ।
ਹਾਂਜੀ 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 ਲਿਆਂਦੀ ਹੈ ਦਵਾਈ। ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਮੰਮੀ ਉੱਥੇ ਲੱਗ ਹੀ ਜਾਂਦਾ ਵਾ ਕਿ ਪੇਸ਼ੈਂਟ ਜ਼ਿਆਦਾ ਸੀ।
ਆਹ ਭੀੜ ਹੋਣੀ। ਠੀਕ।
ਹਾਂਜੀ।
ਚੱਲ ਵਧੀਆ ਹੋਇਆ ਦਵਾਈ ਲੈਣ ਤੀ ਹੈ ਨਾ।
ਤੇ ਅਗਮ ਨੇ ਸਤਾਇਆ ਤਾਂ ਨਹੀਂ?
ਮੁੰਡੇ ਨੇ ਤੇ ਮੈਨੂੰ ਬੜਾ ਹੀ ਸਤਾਇਆ ਸੱਚੀ, ਕਦੀ ਉੱਧਰ ਨੂੰ ਦੌੜ ਜਾਂਦਾ, ਕਦੀ ਇੱਧਰ ਨੂੰ ਦੌੜ ਜਾਂਦਾ, ਮਗਰ ਮਗਰ ਮੈਂ। ਹੁਣ ਲੈ ਕੇ ਤੇਰੀ ਭੂਆ ਤੈਨੂੰ ਲੈ ਕੇ ਸੁੱਤੀ ਓ।
ਮੰਮੀ ਖੜਨ ਨੂੰ ਤੇ ਭਾਵੇਂ ਉਹਨੂੰ ਨਾਲ ਲੈ ਜਾਂਦੇ, ਤੁਹਾਨੂੰ ਵੀ ਪਤਾ ਸੀ ਤਿੰਨੇ ਜਣੇ ਸਕੂਟਰੀ ਤੇ ਫਿਰ ਔਖੇ ਹੋ ਕੇ ਗਏ, ਤਾਂ ਨਹੀਂ ਖੜਿਆ ਉਹਨੂੰ ਨਾਲ।
ਚੱਲ ਉਹ ਤੇ ਕੋਈ ਗੱਲ ਨਹੀਂ, ਪਰ ਇਹ ਵੀ ਸਤਾਉਂਦਾ ਬੜਾ ਵਾ। ਹੁਣ ਇਹ ਵੀ ਸੌਂ ਗਿਆ ਵਾ ਘੜੀ ਤੇ ਟਿਕ ਗਿਆ ਈ ਓ, ਨਹੀਂ ਤੇ ਹੁਣ ਮੈਂ ਗੁਆਂਢੀਆਂ ਘਰੋਂ ਹੋ ਕੇ ਆਈ ਦੋ ਮਿੰਟ।
ਚਲੋ ਕੋਈ ਗੱਲ ਨਹੀਂ ਮੰਮੀ, ਨਿਆਣਾ ਵਾ, ਨਿਆਣੇ ਨੇ ਸਤਾਉਣਾ ਹੀ ਹੁੰਦਾ ਵਾ।
ਤੇ ਸਿੰਮੀ ਕਿੱਥੇ ਆ? ਸਿੰਮੀ ਨਹੀਂ ਆਈ?
ਮੰਮੀ ਅਸੀਂ ਨਾ ਉੱਥੇ ਦਵਾਈ ਲੈਣ ਡੇ ਸੀ ਤੇ ਉਹਦੀ ਮੰਮੀ ਦਾ ਫੋਨ ਆਇਆ ਸੀ, ਤੇ ਪਹਿਲਾਂ ਤਾਂ ਕਹਿਣ ਡਈ ਠੀਕ ਠਾਕ ਵਾ, ਦੱਸਣ ਨਹੀਂ ਡਈ ਸੀ ਕਿ ਉੱਥੇ ਜਾਣਾ ਨਾ ਪਵੇ। ਤੇ ਬਾਅਦ ਚ ਉਹਨੇ ਜਦੋਂ ਦੱਸਿਆ ਨਾ ਸਾਨੂੰ ਕਿ ਮੰਮੀ ਠੀਕ ਨਹੀਂ ਆ, ਫਿਰ ਇਹਨਾਂ ਨੇ ਜ਼ੋਰ ਲਾਇਆ ਕਿ ਤੂੰ ਜਾ ਉੱਥੇ ਮੰਮੀ ਦਾ ਪਤਾ ਲੈ ਆ, ਤੇ ਤਾਂ ਕਰਕੇ ਫਿਰ ਅਸੀਂ ਉਹਨੂੰ ਉੱਥੇ ਘਲਾਤਾ ਵਾ। ਅਸੀਂ ਫਿਰ ਉਹਨੂੰ ਕਹਿਤਾ ਕਿ ਚੱਲ ਕੋਈ ਗੱਲ ਨਹੀਂ, ਤੂੰ ਸਵੇਰੇ ਆ ਜੀ, ਮੁੰਡਾ ਮੈਂ ਸਾਂਭ ਲੂੰਗੀ।
ਸੰਦੀਪ ਤੂੰ ਬਹਾਨੇ ਨਾ ਲਾ, ਇਹ ਤੁਸੀਂ ਘਰੋਂ ਹੀ ਸਲਾਹ ਕਰਕੇ ਇਹਨੂੰ ਖੜਿਆ ਵਾ, ਉਦਾਂ ਨਹੀਂ ਤੁਸੀਂ ਖੜਨਾ। ਐਵੇਂ ਔਖੇ ਹੋ ਕੇ ਗਏ ਜੀ ਉੱਥੋਂ, ਮੈਂ ਇਹਨਾਂ ਨੂੰ ਛੱਡ ਆਏ ਜੇ ਤੇ ਹੁਣ ਆਣ ਕੇ ਬਹਾਨੇ ਲਾਉਣ ਡੇ ਵੇ, ਫੋਨ ਆਇਆ ਵਾ। ਇਹ ਝੂਠ ਕਹਿਣ ਡੇ ਸਾਰਾ, ਤੁਸੀਂ ਗੱਲਾਂ ਬਣਾ ਨਾ ਦੱਸਣ ਡੇ ਜੇ ਮੈਨੂੰ ਨਜਾਇਜ਼ ਹੀ।
ਮੰਮੀ ਮੈਂ ਝੂਠ ਕਿਉਂ ਬੋਲਣਾ ਸੀ? ਉਹਦੀ ਮੰਮੀ ਨਹੀਂ ਠੀਕ, ਉਹਨੂੰ ਤਾਂ ਕਰਕੇ ਅਸੀਂ ਭੇਜਿਆ ਵਾ। ਜੇ ਤੁਹਾਨੂੰ ਨਹੀਂ ਨਾ ਯਕੀਨ ਹੋਣ ਡਿਆ ਤੇ ਕੋਈ ਗੱਲ ਨਹੀਂ, ਮੈਂ ਫੋਨ ਲਾ ਕੇ ਦੇ ਦੇਣੀ ਤੁਹਾਨੂੰ, ਤੁਸੀਂ ਗੱਲ ਕਰ ਲਓ।
ਤੁਸੀਂ ਚਲਾਕ ਬਣੀ ਆ ਤੂੰ, ਤੂੰ ਘਰੋਂ ਸਲਾਹ ਕੀਤੀ ਆ ਤੁਸੀਂ ਦੋਵਾਂ ਜਾਣਿਆਂ ਨੇ, ਐਵੇਂ ਨਹੀਂ ਬਦੋ ਬਦੀ ਖੜਿਆ ਉਹਨੂੰ ਨਾਲ।
ਮੰਮੀ ਉਹਨੂੰ ਨਹੀਂ ਆਪਣੇ ਮੁੰਡੇ ਦਾ ਫਿਕਰ, ਉਹਦੀ ਮੰਮੀ ਨਹੀਂ ਸੀ ਠੀਕ ਤਾਂ ਹੀ ਗਈ ਆ ਉਹ।
ਜੇ ਨਹੀਂ ਫਿਕਰ ਤੇ ਤਾਂ ਹੀ ਛੱਡ ਕੇ ਚਲ ਗਈ ਆ। ਹੁਣ ਮੈਂ ਇਹਨਾਂ ਨੇ ਰਾਤ ਰਹਿਣਾ ਉੱਥੇ ਤੇ ਮੁੰਡਾ ਇਕੱਲਾ ਇੱਥੇ।
ਤੇ ਮੰਮੀ ਉਹ ਕਿਹੜਾ ਸੁੱਖ ਨੂੰ ਗਈ ਆ, ਕੋਈ ਗੱਲ ਨਹੀਂ, ਆਪੇ ਸਵੇਰੇ ਆ ਜਾਣਗੇ, ਮੁੰਡੇ ਦੀ ਕੀ ਗੱਲ ਵਾ?
ਤੁਸੀਂ ਨਾ ਇੰਨੀਆਂ ਚਲਾਕੀਆਂ ਨਾ ਖੇਡਿਆ ਕਰੋ ਦੋਵੇਂ ਜਾਣੇ। ਜਿਹੜੇ ਸਕੂਲ ਤੁਸੀਂ ਪੜ੍ਹੇ ਜੇ ਨਾ, ਉੱਥੇ ਮੈਂ ਭੈਣ ਜੀ ਲੱਗੀ ਦੀ, ਮੈਨੂੰ ਨਾ ਸ਼ਦੈਣ ਨਾ ਬਣਾਇਆ ਕਰੋ।
ਉਹ ਮੰਮੀ, ਸਾਨੂੰ ਕੀ ਲੋੜ ਈ ਸ਼ੈਤਾਨ ਬਣਾਉਣ ਦੀ? ਮੈਂ ਸੱਚ ਹੀ ਬੋਲਣ ਡਈ ਆ।
ਬੜੀ ਤੂੰ ਸੱਚ ਬੋਲਨੀ ਆ।
ਜੇ ਮੇਰੇ ਤੇ ਨਹੀਂ ਵਿਸ਼ਵਾਸ ਹੈਗਾ, ਕੋਈ ਗੱਲ ਨਹੀਂ, ਇਹਨਾਂ ਨੂੰ ਪੁੱਛ ਲਓ ਤੁਸੀਂ।
ਕੋਈ ਨਹੀਂ, ਉਹਦੀ ਮੈਂ ਖਾਤਰ ਕਰਨੀ ਆ ਜਰੀ ਕੁ।
ਤੇ ਮੰਮੀ, ਤੁਸੀਂ ਇਦਾਂ ਨਾ ਕਰਿਆ ਕਰੋ।
ਇਹਦੇ ਸਾਰੇ ਪੰਗੇ ਨੇ ਦਲਜੀਤ ਦੇ ਹੀ।
ਫਿਰ ਕੀ ਹੋ ਗਿਆ ਜੇ ਵਿਚਾਰੀ ਚੱਲ ਗਈ ਆ? ਉਹਦੀ ਵੀ ਮਾਂ ਵਾ, ਉਹਨੂੰ ਵੀ ਫਿਕਰ ਹੁੰਦਾ ਵਾ।
ਤੇ ਘਰ ਨਹੀਂ ਵੇਖਣਾ? ਚੱਲ ਚੱਲ ਜਾਂਦੀ ਦਸ ਦਿਨ ਹਟ ਕੇ, ਮੈਨੂੰ ਪੁੱਛ ਕੇ ਜਾਂਦੇ। ਕਿਉਂ ਚੋਰੀਆਂ ਕਮਾਉਂਦੇ ਜੇ ਮੇਰੇ ਤੋਂ?
ਮੰਮੀ, ਕੱਲ ਨੂੰ ਉਹਦੀ ਮੰਮੀ ਨੂੰ ਕੁਝ ਹੋ ਜਾਊਗਾ, ਬਾਅਦ ਚ ਜਾਊਗੀ, ਚੰਗੀ ਲੱਗੂਗੀ?
ਪਰ ਜੇ ਆਹ ਜਿਹੜਾ ਚ ਕੰਮ ਕੀਤਾ, ਇਹ ਗਲਤ ਕੀਤਾ। ਉਹਨੂੰ ਇੰਨੀ ਅਕਲ ਨਹੀਂ ਆਈ ਵੀ ਮੈਂ ਮੁੰਡਾ ਘਰ ਛੱਡ ਕੇ ਚੱਲੀ ਆਂ, ਮੁੰਡਾ ਕਿੱਦਾਂ ਰਹੂ ਮੇਰੇ ਤੋਂ ਬਗੈਰ?
ਮੰਮੀ, ਜੇ ਤੁਸੀਂ ਇਕੱਲੇ ਹੋ ਨਾ, ਤੁਸੀਂ ਕਹਿੰਦੇ ਵੀ ਚੰਗੇ ਲੱਗਦੇ ਆ। ਜਦੋਂ ਅਸੀਂ ਸਾਰੇ ਜਣੇ ਹੈਗੇ ਆ, ਭੂਆ ਜੀ ਹੈਗੇ ਆ, ਮੈਂ ਹੈਗੀ ਆ, ਕੋਈ ਗੱਲ ਨਹੀਂ, ਮੁੰਡੇ ਦੀ ਕਿਹੜੀ ਗੱਲ ਆ, ਮੁੰਡਾ ਸਾਂਭ ਹੀ ਲੈਣਾ ਆਪਾਂ।
ਪੁੱਛ ਕੇ ਜਾਂਦੀ, ਸੌ ਵਾਰੀ ਜਾਂਦੀ। ਇਹ ਨਹੀਂ ਮੈਂ ਕਹਿੰਦੀ ਵੀ ਨਾ ਜਾਂਦੀ, ਤੁਸੀਂ ਮੈਨੂੰ ਪੁੱਛ ਲੈਂਦੇ, ਮੇਰੇ ਨਾਲ ਸਲਾਹ ਕਰਦੇ, ਸਵੇਰੇ ਨੂੰ ਘਲਾ ਦਿੰਦੇ।
ਮੰਮ- ਮੰਮੀ, ਅਚਾਨਕ ਹੀ ਫੋਨ ਆਇਆ ਉੱਥੋਂ।
ਇਹ ਤੂੰ ਝੂਠ ਬੋਲਨੀ ਹੈ, ਤੂੰ ਸੱਚ ਨਹੀਂ ਬੋਲਣ ਦੀ।
ਮੰਮੀ, ਤੁਸੀਂ ਤੇ ਕੋਈ ਗੱਲ ਮੰਨਣੀ ਨਹੀਂ ਹੁੰਦੀ ਸਾਡੀ, ਤੇ ਫਿਰ ਕੀ ਹੋ ਗਿਆ ਜੇ ਚੱਲ ਗਈ ਆ ਤੇ?
ਤੁਸੀਂ ਘਰੋਂ ਸਲਾਹ ਕਰਕੇ ਗਏ ਜੀ, ਜੇ ਸੱਚ ਪੁੱਛੇ ਤੇ। ਜਾ ਉੱਠ ਕੇ ਤੇ ਚਾਹ ਬਣਾ, ਬਹੁਤੀਆਂ ਗੱਲਾਂ ਨਾ ਬਣਾ, ਚਾਤਰ ਨਾ ਬਣ ਬਹੁਤੀ। ਦਲਜੀਤ ਨੂੰ ਮੈਂ ਪੁੱਛਣੀ ਆ ਜਿਹੜੀ, ਦਲਜੀਤ ਦੇ ਸਾਰੇ ਸਿਆਪੇ ਆ, ਇਹੋ ਬਦਬਦੀ ਲੈ ਕੇ ਗਿਆ ਇਹਨੂੰ, ਮੈਂ ਪੁੱਛਣੀ ਆ।
ਕਦੇ ਤੂੜੀ ਕੱਲੀ ਕਿੱਦਾਂ ਖਾਣ ਡੰਗਰ, ਮੈਨੂੰ ਸਮਝ ਨਹੀਂ ਆਉਂਦੀ ਬਸ।
ਵੇ ਇੱਧਰ ਆ, ਕੀ ਕਾਂਡਿਆ ਵਾ?
ਹਾਂਜੀ ਮੰਮੀ ਜੀ।
ਆ ਗਿਆ ਸ਼ਹਿਰੋਂ?
ਉਹ ਹੁਣੇ ਆਏ ਆ, ਇਹ ਕੱਪੜੇ ਬਦਲੇ ਆ ਕੇ ਬਸ ਜੀ।
ਤੂੰ ਜਿਹੜੀਆਂ ਚਲਾਕੀਆਂ ਖੇਡਣਾ ਵਾ ਨਾ, ਇੰਨੀਆਂ ਚਲਾਕੀਆਂ ਨਾ ਖੇਡਿਆ ਕਰ। ਸਿਆਣੀ ਮੈਂ ਵਾਂ ਕਿ ਤੂੰ ਆ ਸਿਆਣਾ ਵਿੱਚ ਘਰ 'ਚ?
ਕੀ ਗੱਲ ਹੋ ਗਈ ਆ?
ਗੱਲਛਾ ਤੈਨੂੰ ਕੋਈ ਗੱਲ ਦਾ ਪਤਾ ਨਹੀਂ, ਜਿਹੜੀਆਂ ਤੂੰ ਚਲਾਕੀਆਂ ਬੜੀਆਂ ਖੇਡਣਾ ਆਪਣੇ ਆਪ 'ਚ।
ਚਲਾਕੀਆਂ ਕਾਹਦੀ ਕੱਢਣੀ ਮੰਮੀ, ਦੱਸ?
ਮੇਰੀ ਗੱਲ ਸੁਣ, ਸਿੰਮੀ ਨੂੰ ਤੂੰ ਨਾਲ ਲੈ ਗਿਆ, ਉੱਥੋਂ ਉਹਨੂੰ ਉਹਨੂੰ ਵਹੁਟੀ ਆਪਣੀ ਸਮਝਾ ਲਿਆ ਵੀ ਏਦਾਂ ਕਮੀ, ਤੁਸੀਂ ਬੜੀਆਂ ਚਲਾਕੀਆਂ ਖੇਡਦੇ ਜੇ।
ਮੈਨੂੰ ਮੰਮੀ ਗੱਲ ਦੀ ਸਮਝ ਨਹੀਂ ਆਉਂਦੀ, ਗੱਲ ਸੇ ਤੁਸੀਂ ਦੱਸੋ ਕੀ ਆ?
ਕੁੜੀ ਨੂੰ ਤੂੰ ਛੱਡ ਕੇ ਆ ਗਿਆ ਸਿੰਮੀ ਨੂੰ, ਤੇ ਮੈਨੂੰ ਪੁੱਛਿਆ ਇੱਕ ਵਾਰੀ ਵੀ?
ਉਹ ਅਸੀਂ ਫਿਰ ਛੱਡ ਕੇ ਆਏ ਆ, ਬੱਸੇ ਗਈ ਆ, ਉਹਦੀ ਮੰਮੀ ਦਾ ਫੋਨ ਆ ਗਿਆ ਸੀ, ਮੰਮੀ ਉਹਦੀ ਠੀਕ ਨਹੀਂ ਜ਼ਿਆਦਾ।
ਝੂਠ ਨਾ ਬੋਲਿਆ ਕਰੋ, ਤੁਸੀਂ ਘਰੋਂ ਸਲਾਹ ਕਰਕੇ ਗਏ ਜੀ।
ਮੰਮੀ, ਤੁਹਾਡਾ ਦਿਮਾਗ ਠੀਕ ਹੈਗਾ ਵਾ?
ਮੇਰਾ ਸਹੀ ਆ, ਤੁਹਾਡਾ ਖਰਾਬ ਆ ਦਿਮਾਗ।
ਅਸੀਂ ਤੇ ਨਾਲ ਖੜਿਆ ਵੀ ਚੱਲ ਦਵਾਈ ਲੈਣ ਜਾਣਾ ਵਾ, ਨਾਲ ਚੰਗਾ ਬੰਦਾ।
ਬਹੁਤ ਚੰਗਾ ਬੰਦਾ ਨਾਲ।
ਉਹ ਸੰਦੀਪ ਕਹਿੰਦੀ ਮੈਂ ਕੱਲੀ ਨੇ ਨਹੀਂ ਜਾਣਾ, ਤਾਂ ਕਰਕੇ ਇਹ ਗੱਲ ਹੋਈ ਸੀ।
ਤੂੰ ਨਾ ਚਲਾਕ ਨਾ ਬਣਿਆ ਕਰ ਇੰਨਾ, ਚਾਤਰ ਬਾਨਾ ਵਾ ਤੂੰ। ਇਹ ਉਹਨੇ ਜਾਣਾ ਸੀ ਪੇਕੇ ਤੇ ਮੈਨੂੰ ਪੁੱਛ ਕੇ ਜਾਂਦੀ, ਮੈਂ ਨਹੀਂ ਘਲਾਉਣਾ ਉਹਨੂੰ ਨਾ ਉਹ ਮੁੰਡਾ ਖੜਿਆ ਨਾਲ, ਮੈਂ ਕਿੱਦਾਂ ਸਾਂਭਾਂ ਮੁੰਡੇ ਨੂੰ?
ਮੰਮੀ, ਜੇ ਹਾਂ ਗੱਲ ਸੁਣਨੀ ਹੈ ਨਾ ਤਾਂ ਛੇ ਮਹੀਨੇ ਹੋ ਗਏ ਉਹਨੂੰ ਕਹਿੰਦੀ ਨੂੰ ਕਿ ਮੈਂ ਪੇਕੇ ਜਾਣਾ, ਪੇਕੇ ਜਾਣਾ, ਤੁਹਾਨੂੰ ਜਾਣ ਨਹੀਂ ਦਿੰਦੀ ਤੂੰ ਉਹਨੂੰ।
ਕਿਉਂ, ਮੈਂ ਕਿਉਂ ਨਹੀਂ ਜਾਣ ਦਿੰਦੀ?
ਤੇ ਪਤਾ ਹੀ ਆ ਮੈਨੂੰ।
ਅੱਛਾ, ਨਿੱਕੇ ਜਿਹੇ ਨਿਆਣਾ ਸਾਂਭ
ਮੈਂ- ਤੂੰ ਦੱਸ ਮੈਨੂੰ, ਦੱਸ ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ?
ਆਪਣੇ ਆਪਣੀ ਨੀਤੀ ਨਹੀਂ ਜਾਂਦੀ ਵੀ ਮੁੰਡਾ ਨਹੀਂ ਸਾਂਭਿਆ ਜਾਂਦਾ, ਮੁੰਡਾ ਨਹੀਂ ਰਹਿੰਦਾ ਉੱਥੇ, ਇਸੇ ਕਰਕੇ ਨਹੀਂ ਰਹਿੰਦੀ।
ਉਹ ਐਵੇਂ ਝੂਠ ਨਾ ਮਾਰਿਆ ਕਰੋ, ਤੁਹਾਨੂੰ ਉਹਨੇ ਕਿੰਨੀ ਵਾਰੀ ਪੁੱਛਿਆ ਵਾ ਕਿ ਮੈਂ ਪੇਕੇ ਜਾਣਾ ਵਾ, ਤੁਸੀਂ ਮਨਾ ਹੀ ਕਰਦੇ, ਜਦੋਂ ਮਰਜ਼ੀ ਵੇਖ ਲਓ।
ਉਹ ਜਦੋਂ ਗਈ ਸੀ ਤਾਂ ਦੋ ਦਿਨ ਹੀ ਰਹੀ। ਮੁੰਡੇ ਮੁੰਡੇ ਨੇ ਉੱਥੇ ਟਿਕਣ ਨਹੀਂ ਦਿੱਤਾ, ਮੁੰਡੇ ਦਾ ਨਹੀਂ ਜੀ ਲੱਗਦਾ ਉੱਥੇ।
ਉਹ ਬਸ ਗਈ ਹੈ ਨਾ, ਠੀਕ ਹੈ ਗਈ ਆ। ਮੁੰਡੇ ਨੇ ਨੀ ਟਿਕਣ ਦਿੱਤਾ।
ਉਹ ਨਹੀਂ ਲੱਗਦਾ ਤੇ ਆਉਣ ਜਾਣ ਤੇ ਹੋਈ ਜਾਂਦਾ ਵਾ, ਉਹਨਾਂ ਦੋਵਾਂ ਘੰਟਿਆਂ ਚ ਮੁੜ ਆਉਂਦਾ।
ਤੂੰ ਬੜਾ ਸਿਆਣਾ ਨਾ ਬਣਿਆ ਕਰ, ਘਰ ਵਿੱਚ ਮੈਂ ਸਿਆਣੀ ਆ, ਤੂੰ ਦਾਨਾ ਨਾ ਬਣੇ।
ਜੇ ਸਿਆਣੀ ਆ ਨਾ ਤੇ ਸਿਆਣਿਆਂ ਵਾਲੇ ਕੰਮ ਕਰਿਆ ਕਰੋ।
ਅੱਛਾ, ਕਿੱਡੀਆਂ ਗੱਲਾਂ ਬਣਾਉਂਦਾ ਵਾ, ਤੂੰ ਬੜਾ ਚਾਤਰ ਆ, ਹੁਣ ਤੂੰ ਜੰਮਿਆ ਤੂੰ ਗੱਲਾਂ ਕਰਨ ਡਿਆ ਪਿਆ ਮੈਨੂੰ।
ਮੰਮੀ ਐਵੇਂ ਨਾ ਬਾਹਰ ਰੌਲਾ ਨਾ ਪਾਓ, ਲੋਕਾਂ ਕਹਿਣਾ ਪਤਾ ਨਹੀਂ ਕੀ ਹੋ ਗਿਆ ਵਾ।
ਅੱਛਾ, ਮੈਂ ਰੌਲਾ ਪਾਉਣੀ ਆ ਤੇ ਤੂੰ ਚਾਤਰੀਆਂ ਬਣਾ ਖੇਡਣਾ ਵਾ।
ਓਏ ਆ ਬਾਬਾ ਤੁਹਾਡੇ ਗੜੀ ਵਾਲੇ ਹੱਥ, ਜਾਓ ਘਰ ਜਾਓ।
ਖਬਰਦਾਰ ਜੇ ਆਪਣੀ ਮਰਜ਼ੀ ਕੀਤੀ ਤੇ ਮੇਰੇ ਪੁੱਛੇ ਤੋਂ ਬਗੈਰ ਕਿਤੇ ਗਏ ਨਾ ਤੇ ਵੇਖੀ ਸਹੀ। ਤੇ ਮੇਰੀ ਗੱਲ ਸੁਣ, ਮੁੰਡਾ ਨਹੀਂ ਮੇਰੇ ਕੋਲ ਸਾਂਭਿਆ ਜਾਂਦਾ।
ਅੱਛਾ, ਮੁੰਡਾ ਕਿਉਂ ਨਹੀਂ ਸਾਂਭਿਆ ਜਾਂਦਾ? ਉਦਾਂ ਕਹਿੰਦੇ ਮੈਨੂੰ ਮੁੰਡਾ ਚਾਹੀਦਾ ਵਾ ਤੇ ਇੱਕ ਸਾਂਭਿਆ ਨਹੀਂ ਜਾਂਦਾ
ਨਹੀਂ ਤੇ ਮੁੰਡਾ ਮੈਂ ਮੁੰਡਾ ਮੈਨੂੰ ਚਾਹੀਦਾ ਆ, ਮੈਂ ਕਹਿੰਨੀ ਚਾਹੀਦਾ ਵਾ, ਪਰ ਸਾਂਭੋ ਆਪੋ ਆਪਣੇ ਨਿਆਣੇ।
ਤੇ ਸਾਂਭਣਾ ਕਿਉਂ ਫਿਰ? ਤੁਸੀਂ ਦਾਦੀ ਕਾਹਦੇ ਲਈ ਆ?
ਅੱਛਾ, ਮੈਂ ਫਿਰ ਸਾਂਭਣਾ ਜਿਹੜੀ ਕਿ ਨਿਆਣਾ ਨੂੰ ਕੰਮ ਕੁਮ ਕਰਨ ਤੇ ਮੈਂ ਸਾਂਭ ਲਾਂ ਘੜੀ। ਮੈਂ ਇਹ ਤਰ੍ਹਾਂ ਵੀ ਸਾਰੀ ਉਮਰ ਹਾਂ।
ਉਹ ਜਾ ਬਾਬਾ ਜਾ, ਨਾਲੇ ਤੈਨੂੰ ਮੁੰਡੇ ਚਾਹੀਦੇ, ਨਾਲ ਤੈਨੂੰ ਸਾਂਭ ਨਹੀਂ ਸਕਦੀ।
ਕਿੱਡੀਆਂ ਗੱਲਾਂ ਬਹੁਤੀਆਂ ਮੈਂ ਰੱਖਣੀ ਨਾ ਗੱਲਾਂ ਕਰ ਮੇਰੇ ਗਾੜੀ, ਤੂੰ ਤਾਂ ਹੀ ਚੜਦਾ ਜਾਣ ਡਿਆ ਵਾ।
ਮੰਮੀ ਜਾਓ, ਮੈਨੂੰ ਆਪਣਾ ਕੰਮ ਕਰਨ ਦਿਓ।
ਗਾਂਹ ਵਾਸਤੇ ਕੰਮ ਨਹੀਂ ਹੋਣਾ ਚਾਹੀਦਾ, ਤੂੰ ਵੀ ਆਪਣੀ ਘਰ ਦੀ ਦੇ ਮਗਰ ਲੱਗ ਗਿਆ ਵਾ। ਮੇਰੇ ਤੋਂ ਬੁਰਾ ਕੋਈ ਨਹੀਂ ਆ, ਉਹਨੂੰ ਵੀ ਆ ਲੈਂਦੇ ਸਿੰਮੀ ਨੂੰ ਵੀ, ਉਹਦੀ ਮੈਂ ਖਾਤਰ ਕਰਨੀ ਆ।
ਉਹ ਮੰਮੀ ਇਹ ਕਿੱਦਾਂ ਦੀ ਗੱਲ ਦੱਸ ਭਲਾ? ਉਹ ਜਾ ਬਾਬਾ ਘਰ ਜਾ। ਪਤਾ ਨਹੀਂ ਕਿੱਦਾਂ ਦੀ ਮਾਂ ਵਾ ਸਾਡੀ। ਜੇ ਉਹ ਵਿਚਾਰੀ ਆਪਣੇ ਪੇਕੇ ਚਲ ਗਈ ਆ ਤੇ ਕਿੱਡੀ ਕੀ ਗੱਲ ਵਾ। ਉਹਦੀ ਮੰਮੀ ਨਹੀਂ ਆ ਠੀਕ ਤੇ ਕਦੇ ਮਾਸਾ ਨਹੀਂ ਆ ਕਰਦੀ ਤੇ ਉਹ ਵੀ ਜਾ ਕੇ ਮਿਲ ਆਵੇ। ਆਪ ਨਾ ਕਿਤੇ ਠੀਕ ਹੋਵੇ ਮਾਸਾ, ਹਾਏ ਮੈਨੂੰ ਲੈ ਜਾਓ ਤੇ ਹਾਏ ਮੈਨੂੰ ਲੈ ਜਾਓ। ਛੇ ਛੇ ਦੀ ਬਸ ਇਹਨੂੰ ਡਾਕਟਰ ਕੋਲ ਪਹੁੰਚਾ ਦਿਓ ਇਹਨੂੰ। ਹੁਣ ਵਿਚਾਰੀ ਸਿੰਮੀ ਨਹੀਂ ਆਉਣਾ ਵਾ ਤੇ ਇਹਨੇ ਫੇਰ ਕੱਲ ਨੂੰ ਕਪੱਤ ਪਾ ਕੇ ਬਹਿ ਜਾਣਾ। ਕੀ ਪਤਾ ਕੀ ਬਣਨਾ ਵਾ ਘਰ ਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੰਮੀ ਕਿਹੜੇ ਕੰਮ ਕਰਦੀ ਫਿਰਦੀ ਆ। ਦੋ ਤੇਰੀਆਂ ਨੌਵਾਂ ਵਾ, ਉਹਨਾਂ ਨੂੰ ਸਾਂਭ ਲੈ ਕਿਤੇ। ਉਦਾਂ ਕਹਿੰਦੀ ਮੈਨੂੰ ਪੁੱਤ ਚਾਹੀਦਾ, ਪੋਤਾ ਚਾਹੀਦਾ ਵਾ, ਤੇ ਲੈ ਲਾ ਪੋਤਾ ਹੁਣ। ਇੱਕ ਤੇਰੇ ਕੋਲ ਪੋਤਾ ਸਾਂਭਿਆ ਜਾਂਦਾ, ਹੋਰ ਪੋਤਾ ਚਾਹੀਦਾ ਤੈਨੂੰ।
ਵੇਖ ਕਿੱਦਾਂ ਦੀਆਂ ਖਬਰਾਂ ਆਉਣ ਡਈਆਂ ਨੇ, ਕਿਤੇ ਕੁਛ ਹੋਣ ਡਿਆ ਵਾ, ਕਿਤੇ ਕੁਛ ਹੋਣ ਡਿਆ ਵਾ।
ਭਾਬੀ ਆ ਗਈਆਂ ਨੌਵਾਂ ਤੇਰੀਆਂ?
ਆਹੋ ਆ ਗਈਆਂ ਨੇ।
ਸਿੰਮੀ ਕਿੱਥੇ ਆ?
ਸਿੰਮੀ ਤੇ ਆਈ ਨਹੀਂ ਆ, ਸਿੰਮੀ ਤੇ ਚਲ ਗਈ ਆ ਪੇਕੇ ਛੱਡ।
ਉਹ ਮੁੰਡੇ ਨੇ ਅੰਦਰ ਪੋਟੀ ਕੀਤੀ ਆ।
ਉਹ ਹੇਜਲੀ ਨੂੰ ਕਹਿ ਚੁੱਕੇ, ਕਹਿੰਦੀ ਜਿਹੜੀ ਮੈਂ ਸਾਂਭ ਲਾਂਗੀ, ਮੇਰੇ ਕੋ ਨਹੀਂ ਚੁੱਕੀ ਜਾਂਦੀ ਪੋਟੀ, ਉਹਨੂੰ ਕਹਿ ਹੇਜਲੀ ਨੂੰ।
ਤੇ ਉਹ ਕਿਉਂ ਨਹੀਂ ਆਈ?
ਉਹ ਤੇ ਚਲ ਗਈ ਪੇਕੇ, ਇੱਥੋਂ ਸਲਾਹਾਂ ਕਰਕੇ ਗਏ ਤੇ ਮੁੜ ਕੇ ਹੁਣ ਉੱਥੇ ਆਣ ਕੇ ਤੇ ਕਹਿਣ ਡਈ ਆ ਵੀ ਉਹਦੇ ਫੋਨ ਆ ਗਿਆ, ਝੂਠ ਹੀ। ਹੁਣ ਇੱਥੋਂ ਸਲਾਹਾਂ ਕਰਕੇ ਗਏ।
ਏਦਾਂ ਹੀ ਫਿਰ ਭਾਬੀ ਤੈਨੂੰ ਪੁੱਛਦੀਆਂ ਨਹੀਂ ਨਾ, ਤੇਰੀ ਤੇ ਕੋਈ ਮੰਨਦਾ ਹੀ ਨਹੀਂ ਆ।
ਆਹੋ, ਚਲਾਕੀ ਖੇਡਦੀਆਂ ਨੇ ਵੀ ਤੁਸੀਂ ਘਰੋਂ ਪੁੱਛ ਕੇ ਜਾਓ ਮੈਨੂੰ, ਤੁਸੀਂ ਜੀ ਚੁੱਪ ਕੀਤੇ ਲੈ ਗਏ ਉਹਨੂੰ ਬਾਹਰੋਂ ਬਾਹਰ ਹੀ ਛੱਡ ਕੇ ਆ ਗਏ ਜੀ।
ਭਾਬੀ ਇਹ ਤੇ ਦਵਾਈ ਦਾ ਬਹਾਨਾ ਸੀ, ਸਲਾਹ ਤੇ ਇਹਨਾਂ ਨੇ ਪਹਿਲਾਂ ਹੀ ਕੀਤੀ ਸੀ ਜਾਣ ਦੀ।
ਆਹੋ ਇਦਾਂ ਹੀ ਕੀਤਾ ਉਹਨਾਂ ਨੇ ਸਲਾਹ,
ਇਹ ਤੈਨ- ਤੈਨੂੰ ਸਦੈਣ ਬਣਾ ਕੇ ਨਾ ਤੇ ਚਲ ਗਈਆਂ ਵਾ।
ਉਹੋ ਹੀ ਤੇ ਮੈਂ ਕਹਿਣ ਡਈ ਆ। ਮੁੜ ਕੇ ਕਹਿ ਤਾ ਜੀ ਫੋਨ ਆ ਗਿਆ ਵਾ। ਆਹੋ ਮੈਨੂੰ ਆਣ ਕੇ ਇਦਾਂ ਦੇ ਬਹਾਨੇ ਲਾਉਣ, ਤੇ ਮੈਂ ਤੇ ਕੀਤੀ ਉਦਾਂ ਬੜੀ, ਦਲਜੀਤ ਦੀ ਵੀ ਕੀਤੀ ਹੈ ਤੇ ਉਹਦੀ ਵੀ ਕੀਤੀ, ਸੰਦੀਪ ਦੀ ਵੀ।
ਅੱਛਾ, ਤੇ ਚੰਗਾ ਹੋਇਆਗਾ ਕੀਤੀ ਆ।
ਹਾਂ ਵਾਹਵਾ ਹੌਲੇ ਕੀਤੇ ਆ ਦੋਵੇਂ ਵੀ ਤੁਸੀਂ ਮੇਰੇ ਪੁੱਛੇ ਤੋਂ ਬਗੈਰ ਚੱਲ ਗਏ, ਤੁਸੀਂ ਬੜੇ ਮੈਂ ਸਿਆਣੇ ਹੀ ਘਰ 'ਚ।
ਫਿਰ ਜਾ ਉਹਨੂੰ ਹੇਜਲੀ ਨੂੰ ਕਹਿ ਜਾ ਕੇ ਕਿ ਜਾ ਕੇ ਹੁਣ ਪੋਟੀ ਸਾਫ਼ ਕਰ ਜਿਹੜੀ ਛੱਡ ਕੇ ਆਈ ਉੱਥੇ।
ਉਹ ਆਵਾਜ਼ ਮਾਰ ਚੌਂਕੇ 'ਚ ਰਸੋਈ 'ਚ ਹੀ ਉਹ ਮਾਰਨ ਆਵਾਜ਼।
ਸੰਦੀਪ ਇੱਧਰ ਆ ਨੀ।
ਬੜੀਆਂ ਤੇ ਚਾਤਰੀਆਂ ਦੋਵੇਂ ਜਾਣੀਆਂ ਹੈ, ਤੇ ਨਾ ਤੇ ਦੱਸ ਕੇ ਗਈਆਂ ਗਈਆਂ ਤੇ ਦਵਾਈ ਲੈਣ ਹੀ ਤੇ ਬਹਾਨੇ ਨਾਲ ਜਾ ਕੇ ਉਹਨੂੰ ਪੇਕੇ ਵਾਰ ਛੱਡਿਆ ਵਾ।
ਕੀ ਹੋਇਆ ਭੂਆ ਜੀ? ਭੂਆ ਜੀ, ਫਿਰ ਕੀ ਹੋ ਗਿਆ ਜੇ ਉਹ ਚੱਲ ਗਈ ਪਿੰਡ ਤੇ? ਉਹਦਾ ਵੀ ਜੀ ਕਰਦਾ ਜਾਣ ਨੂੰ।
ਪਰ ਦੱਸਣਾ ਉਹਦਾ ਫਰਜ਼ ਹੈ ਨਹੀਂ?
ਅਸੀਂ ਦੱਸ ਹੀ ਦਿੱਤਾ ਆ ਕੇ।
ਤੁਸੀਂ ਨਾ ਘੱਟ ਚਲਾ ਕੇ ਬਣਿਆ ਕਰੋ ਦੋਵੇਂ ਜਾਣੀਆਂ, ਤੁਹਾਡਾ ਫਰਜ਼ ਹੈ ਦੱਸਣ ਦਾ।
ਉਹ ਭੂਆ ਜੀ, ਫਿਰ ਕੀ ਹੋ ਗਿਆ ਵਾ? ਮੰਮੀ, ਤੁਸੀਂ ਉਸੇ ਵੇਲੇ ਭੂਆ ਦੇ ਕੰਨ ਭਰ ਦਿੱਤੇ ਆ। ਫਿਰ ਕੀ ਹੋ ਗਿਆ ਜੇ ਚੱਲ ਗਈ ਆ ਤੇ?
ਕੰਨ ਭਰਨ ਦਾ ਕੀ ਮਤਲਬ ਹੋਇਆ ਹੈ? ਉਹ ਬਾਹਰੋਂ ਆ? ਘਰੇ ਹੋਈਆਂ, ਉਹਨੂੰ ਨਹੀਂ ਪਤਾ ਲੱਗਣਾ ਜੋ ਤੁਸੀਂ ਲ- ਕਰਦੀਆਂ ਜੇ, ਖੇਡਾਂ ਖੇਡਦੀਆਂ ਤੁਸੀਂ ਮੇਰੇ ਨਾਲ, ਚੋਰੀਆਂ ਕਮਾਉਂਦੀਆਂ ਜੇ। ਉਹਨੂੰ ਜਾ ਕੇ ਤੇ ਸਾਂਭ, ਪੋਟੀ ਕੀਤੀ ਹੈ, ਸਾਰਾ ਅੰਦਰ ਲਬੇਰਿਆ ਉਹਨੇ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ।
ਆਂਬੂਗੀ ਕਿ ਕਿੰਨੇ ਸਾਂਭਣਾ ਵਾ? ਜੇ ਸਵੇਰ ਦਾ ਸਾਨੂੰ ਮੁੰਡੇ ਨੇ ਸਦਾਈ ਕਰ ਛੱਡਿਆ ਵਾ। ਜਾ ਜਾ ਕੇ ਤੇ ਹੁਣ ਮੁੰਡਾ ਆਪਣਾ ਸਾਂਭ, ਜੇ ਜ਼ਿੰਮੇਵਾਰੀ ਚੁੱਕੀ ਆ ਨਾ ਤੇ ਜਾ ਸਾਂਭ ਜਾ ਕੇ ਮੁੰਡੇ ਨੂੰ।
ਮੰਮੀ, ਉਹਦਾ ਤੁਸੀਂ ਕਹਿੰਦੇ ਆ ਕਿ ਮੈਨੂੰ ਪੋਤਾ ਚਾਹੀਦਾ ਵਾ, ਪੋਤੀ ਨਹੀਂ ਚਾਹੀਦੀ, ਤੇ ਫਿਰ ਕੀ ਜੇ ਤੁਸੀਂ ਸਾਂਭ ਲੋਗੇ ਤੇ? ਕੋਈ ਗੱਲ ਨਹੀਂ, ਮੈਨੂੰ ਕਿਹੜਾ ਭਾਰ ਲੱਗ ਜਾਣਾ, ਮੈਂ ਤੇ ਸਾਂਭ ਹੀ ਲੈਣਾ ਵਾ, ਉਹ ਵੀ ਮੇਰੇ ਪੁੱਤਾਂ ਵਰਗਾ ਵਾ। ਤੇ ਮੰਮੀ, ਏਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ ਜਿੱਦਾਂ ਤੁਸੀਂ ਕਰਨ ਦੇ ਦੋਵੇਂ ਜਾਣੀਆਂ।
ਜ਼ਬਾਨ ਵੇਖ ਕਿੱਦਾਂ ਚਲਾਉਂਦੀ ਆ। ਜਾ ਜਾ ਕੇ ਤੇ ਮੁੰਡੇ ਨੂੰ ਸਾਂਭ। ਕਿੱਡੀ ਗੱਲਾਂ ਬਣਾਉਂਦੀ ਆ ਵਿਹਲੀ ਬਹਿ ਕੇ, ਚਾਦਰ ਬਣੀ ਫਿਰਦੀ ਆ ਆਪਣੇ ਆਪ 'ਚ। ਵੇਖ ਲਿਆ ਕਿੱਦਾਂ ਗੱਲਾਂ ਕਰਦੀ ਆ? ਪੜ੍ਹ ਲੈ, ਪੜ੍ਹ ਲੈ।
ਭੂਵੇ ਚੜੀਆਂ, ਗੱਲ ਕੋਈ ਨਹੀਂ ਆ।
ਇਸੇ ਕਰਕੇ ਤੇ ਉਹਨਾਂ ਨੂੰ ਕਹਿੰਨੀ ਆ, ਉਹਦਾ ਦਲਜੀਤ ਵਾ ਨਾ, ਦਲਜੀਤ ਦੇ ਮੈਂ ਚੰਗੀ ਤਰ੍ਹਾਂ।
ਸਾਰੇ ਦਲਜੀਤ ਦੇ ਸਿਆਪਾ ਹੀ ਆ, ਉਹਨੇ ਭੂਵੇ ਚੜਾਈਆਂ ਵਾ, ਹੋਰ ਗੱਲ ਕੋਈ ਨਹੀਂ ਆ।
ਹਾਂ ਹਾਂ, ਉਹਨੇ ਚੜਾਈਆਂ ਨੇ ਕਿ ਮ- ਇਹੋ ਹੀ ਘਰੋਂ ਸਲਾਹ ਕਰਕੇ ਗਏ ਨੇ।
ਘਰੋਂ ਕਰਕੇ ਗਏ ਸਲਾਹ, ਬਹਾਨੇ ਨਾਲ ਲੈ ਗਈ ਉਹਨੂੰ ਕਿ ਉੱਥੇ ਜਾ ਕੇ ਮੈਂ ਪੇਕੇ ਘਲਾ ਦਾਂਗੀ।
ਆਹੋ, ਤੇ ਬਹਾਨੇ ਲਾ ਦਿੰਦੇ ਹੋ। ਹੂੰ ਹੂੰ। ਨਹੀਂ, ਇਹਨਾਂ ਨੂੰ ਨੀ ਪਤਾ ਵੀ ਘਰ ਕਿੱਦਾਂ ਮੁੰਡੇ ਨੂੰ ਸਾਂਭਣਾ। ਮੁੰਡੇ ਨੂੰ ਇੱਥੇ ਛੱਡ ਗਈ, ਉਹ ਜਿਹੜੀ ਚਾਦਰ ਉੱਥੇ ਰਹਿ ਪਈ ਆ, ਉਹਨੂੰ ਨਹੀਂ ਪਤਾ ਵੀ ਮੈਂ ਮੇਰਾ ਮੁੰਡਾ ਨਿੱਕਾ ਜਿਹਾ ਮੇਰਾ ਮੁੰਡਾ ਵਾ।
ਉਹਨੂੰ ਪਤਾ ਹੋਵੇ ਤੇ ਫਿਰ ਛੱਡ ਕੇ ਕੋ ਜਾਂਦੀ?
ਹੈਂ, ਮਾਸਾ ਨੀ ਉਹਨੂੰ ਆਈ। ਮੈਨੂੰ ਪੁੱਛ ਕੇ ਜਾਂਦੀ, ਮੈਂ ਨਾ ਕਲਾਉਂਦੀ ਭਲਾ, ਦੋ ਦਿਨ ਉਦਾਂ ਰਹਿ ਕੇ ਆਉਂਦੀ।
ਘਲਾਉਣਾ ਗੱਲ ਹੀ, ਉੱਥੇ ਕੀ ਰੱਖਿਆ ਵਾ? ਪੇਕੇ ਬੜੇ ਤਗੜੇ ਆ ਉਹਦੇ, ਤੁ- ਤੁਰੀ ਰਹਿੰਦੀ ਤੀਜੇ ਕੁ ਦਿਨ।
ਚੱਲ ਚੱਲ ਜਾਂਦੀ, ਮੈਨੂੰ ਪੁੱਛ ਕੇ ਜਾਂਦੀ। ਉਹ ਦਾਨਾ ਬਣਦਾ ਹੀ ਗਾੜੀ ਗਾੜੀ, ਕਹਿੰਦਾ ਮੈਂ ਸਿਆਣਾ ਵਾਂ ਵਿੱਚ।
ਕਹਿੰਦਾ ਛੇ ਮਹੀਨੇ ਹੋ ਗਏ ਗਈ ਨਹੀਂ, ਤੂੰ ਘਲਾਇਆ ਹੀ ਨਹੀਂ ਆ।
ਆਹੋ, ਉਹ ਮੈਨੂੰ ਪੈਂਦੇ ਉੱਡ ਉੱਡ ਕੇ ਗਾੜੀਆਂ।
ਮੈਂ ਸਾਰਾ ਕੁਝ ਸੁਣਦੀ ਸੀ ਅੰਦਰ,
ਵੇਖ ਲਈਆਂ ਨਾ, ਸੁਣ ਲਈਆਂ ਨਾ ਤੂੰ ਗੱਲਾਂ ਇਹਦੀਆਂ?
ਸੁਣਦੀ ਸੀ ਮੈਂ। ਮੈਂ ਚੱਲ ਬਾਅਦ ਚ ਹੀ ਗੱਲ ਕਰਨੀ ਇਹਨਾਂ ਨਾਲ।
ਹਾਂ, ਇਹ ਬੜੀ ਚੀਜ਼ ਈ ਉਹ ਦਲਜੀਤ ਜਿਹੜਾ ਵਾ, ਤੈਨੂੰ ਕੀ ਪਤਾ ਵਾ? ਆਂਦਾ ਤੂੰ ਨੀ ਕਲਾਉਂਦੀ ਉਹਨੂੰ। ਮੇਰੀ ਗੱਲ ਸੁਣ, ਘਰ ਨਿੱਕਾ ਜਿਹਾ ਮੁੰਡਾ, ਉਹ ਜੇ ਮੈਂ ਖੜਿਆ, ਇਹਨੇ ਦੋ ਦਿਨ ਹੀ ਰਹੀ ਉੱਥੇ, ਮੁੰਡੇ ਨੂੰ ਉੱਥੇ ਟਿਕਣ ਨਹੀਂ ਦਿੱਤਾ। ਇਹ ਕਿੱਦਾਂ ਰਵੇ? ਮੁੰਡੇ ਦਾ ਜੀ ਨਹੀਂ ਲੱਗਦਾ ਇੱਥੇ ਤੇ ਸੌ ਜਣ ਸੌ ਜਣਾ ਚੁੱਕਦਾ ਵਾ, ਉੱਥੇ ਕਿੰਨੇ ਚੁੱਕਣਾ?
ਤੇ ਨਹੀਂ ਜੀ ਲੱਗਦਾ ਬੱਚੇ ਦਾ, ਉਹ ਗਿੱਜਾ ਆਪਣੀ ਦਾਦੀ ਕੋਲ।
ਉੱਥੇ ਤਾਂ ਮਾਂ ਮਾਂ ਤੇ ਮੰਜੀ ਤੇ ਪਈ ਆ, ਚੁੱਕਣਾ ਕਿੰਨੀ ਆ? ਆ ਜਾ ਕੇ ਆਪ ਹੀ ਸਤਾ ਮਾਰਦੀਆਂ ਮੈਨੂੰ।
ਭਾਬੀ ਚੱਲ ਬਹੁਤਾ ਖਾਪਣਾ ਤੇ ਬਹਿ ਜਾ, ਤੇ ਉਹਨੂੰ ਕਹਿ ਆਵਾਜ਼ ਮਾਰ ਤੇ ਕਿ ਚਾਹ ਬਣਾ ਕੇ ਲਿਆ, ਮੈਂ ਹੁਣ ਉੱਠੀ ਆ।
ਚੱਲ ਠੀਕ, ਮੈਂ ਮੈਂ ਕਹਿੰਨੀ ਆ। ਸੰਦੀਪ, ਆ ਘੁੱਟ ਭੂਆ ਆਪਣੇ ਵਾਸਤੇ ਚਾਹ ਬਣਾ।
ਸਵੇਰ ਦੀ ਚਾਹ ਨੀ ਕਿਤੇ ਘੁੱਟ ਦਿੱਤੀ ਤੇ ਬਸ ਲੜਾਈ ਕਰਨ ਬਹਿ ਗਈਆਂ ਉੱਠ ਕੇ।
ਇਦਾਂ ਹੀ ਕਰਦੀਆਂ ਨੇ, ਮੈਂ ਐਵੇਂ ਨਹੀਂ ਖਿੱਚਦੀ
ਤਮਾਸ਼ਾ ਹੀ ਲਾਉਂਦੀਆਂ ਈ ਓ, ਜਦੋਂ ਵੇਖੋ ਇਹਨਾਂ ਦੇ ਘਰ ਤਮਾਸ਼ਾ ਹੀ ਵੇਖੋ।
ਖਿੱਚਦੀ ਮੈਂ ਹੋਰ ਗੱਲ ਨਹੀਂ, ਇਸੇ ਕਰਕੇ ਖਿੱਚਣੀ ਆ ਤੈਨੂੰ।
ਚੱਲ ਬੰਦਾ ਕਿਸੇ ਨੂੰ ਚਾਹ ਪਾਣੀ ਘੁੱਟ ਪੁੱਛ ਲੈਂਦਾ, ਫੇਰ ਲੜ ਲੈਂਦਾ।
ਉਹ ਤਾਂ ਦੁਬਾਰੇ ਹੋ ਜਾਂਦੇ ਨੇ। ਹੁਣ ਮੈਂ ਸਿਆਣੀ, ਮੈਂ ਗੱਲ ਨਹੀਂ ਕਰਨੀ ਵੀ ਤੁਸੀਂ ਮੈਨੂੰ ਪੁੱਛ ਕੇ ਨਹੀਂ ਗਏ।
ਸਿਆਣੇ ਤੇ ਸਮਝਿਆ ਹੀ ਨਹੀਂ ਨਾ ਸਾਨੂੰ ਤੇ ਦੋਵਾਂ ਨੂੰ ਕਹਿੰਦੇ ਸਦੈਣਾ ਵਾ ਤੁਸੀਂ।
ਨਾ ਨਾ, ਆਹ ਇਦਾਂ ਹੀ ਕਹਿੰਦੇ ਆ।
ਆਹੋ।
ਮੈਂ ਤਾਂ ਸੱਚੀ ਸਦੈਣ ਹੀ ਹੋ ਗਈ ਆ ਇਸ ਘਰ ਵਿੱਚ। ਪੀ ਲੈ ਚਾਹ ਘੁੱਟ।
ਮੰਮੀ, ਤੁਸੀਂ ਕਹਿਣ ਤੇ ਡਏ ਆ ਨਾ ਕਿ ਮੈਨੂੰ ਪੁੱਛ ਕੇ ਚੱਲ ਜਾਂਦੀ। ਜਦੋਂ ਦਾ ਮੇਰਾ ਵਿਆਹ ਹੋਇਆ ਵਾ, ਕਿੰਨੀ ਕੁ ਵਾਰ ਉਹਨੂੰ ਘਲਾਇਆ ਵਾ? ਛੇ ਮਹੀਨੇ ਹੋ ਗਏ ਨਾ ਵਿਆਹ ਨੂੰ, ਵੀ ਇੱਕ ਵਾਰੀ ਨਹੀਂ ਵਿਚਾਰੀ ਨੂੰ ਘਲਾਇਆ ਪਿੰਡ।
ਸੰਦੀਪ, ਸਿਆਣੇ ਅੱਗੇ ਨਾ ਜਿਆਦਾ ਬੋਲੀਦਾ ਨਹੀਂ ਹੋਈਦਾ। ਸਾਰੀ ਉਮਰ ਉਹਨੇ ਪੇਕੇ ਹੀ ਕੱਟੀ ਆ।
ਤੇ ਭੂਆ ਜੀ, ਫਿਰ ਤੁਸੀਂ ਕਹਿਣਾ ਵਾ ਕਿ ਸੰਦੀਪ ਬੋਲਦੀ ਆ, ਤੁਸੀਂ ਵੀ ਤੇ ਆਪਣੇ ਪੇਕੇ ਬੈਠੇ ਆ ਨਾ।
ਵੇਖਾਂ
ਅੱਛਾ, ਮੇਰੇ ਚੁੱਭਦਾ ਤੈਨੂੰ ਪੇਕੇ ਬੈਠੀ ਦਾ?
ਗੱਲਾਂ ਵੇਖ ਤੂੰ ਕਰਦੀ।
ਤੇ ਫਿਰ ਉਹਨੂੰ ਕਿੱਦਾਂ ਕਹੀ ਜਾਣ ਡੇ ਤੁਸੀਂ?
ਸੱਸ ਦੀ ਸੇਵਾ ਕਰੀਦੀ ਆ, ਪੇਕਿਆਂ ਵੱਲ ਨਹੀਂ ਪਤਾ ਧਿਆਨ ਦੇਈਦਾ ਹੋਈਦਾ।
ਭੂਆ ਜੀ, ਤੁਹਾਨੂੰ ਸਮਝਾਉਣ ਦਾ ਤੇ ਕੋਈ ਫਾਇਦਾ ਨਹੀਂ ਹੈਗਾ।
ਨਹੀਂ, ਮੇਰੀ ਗੱਲ ਸੁਣ ਹਾਂ, ਤੁਰ ਪਈ ਆ, ਭੱਜ ਕਿਉਂ ਗਈ ਆ? ਗੱਲ ਸੁਣ ਕੇ ਜਾ ਹੁਣ ਮੇਰੀ। ਕਿੱਡੀ ਇਹਦੀ ਜ਼ਬਾਨ ਚੱਲਦੀ ਆ ਲਤਰੋ ਦੀ।
ਭਾਬੀ, ਅੱਜ ਤੇਰੀ ਨਿੱਕੀ ਨੂੰਹ ਨੇ ਵੀ ਮੈਨੂੰ ਸੁਣਾਤੀਆਂ ਗੱਲਾਂ। ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਦਲਜੀਤ ਵੱਲ। ਆ ਤੁਹਾਡੀ ਪਈ ਓ ਚਾਹ।
ਗੱਲਾਂ ਕਰਨ ਲੱਗੀਆਂ ਕਿਤੇ ਸੁਣਦੀਆਂ ਨਹੀਂ ਕੁਛ ਵੀ ਵੀ ਕੀ ਅਸੀਂ ਕਹਿਣਾ ਵਾ ਕੀ ਨਹੀਂ, ਵੀ ਇਹ ਗੱਲ ਕਰਨੀ ਆ ਕਿ ਨਹੀਂ ਕਰਨੀ। ਜ਼ਬਾਨ ਇਹਨਾਂ ਦੀ ਆਉਂ ਚੱਲਦੀ ਆ ਚਤਰ ਚਤਰ। ਦੱਸ ਉਹਨੂੰ ਗੁੱਸੇ ਕਰਕੇ ਤੇ ਰੱਖ ਦਿੱਤਾ ਹੀ।